ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡੇ? ਉਮੀਦ ਕਰਦੇ ਕਿ ਸਭ ਠੀਕ ਠਾਕ ਹੋਣਗੇ। ਲਓ ਜੀ, ਸਵੇਰ ਸਵੇਰ ਦਾ ਟਾਈਮ ਹੈ, ਠੀਕ ਹੈ, ਪੱਠੇ ਕੁੱਤਰ ਰਹੇ ਆ ਇੱਧਰ ਤੇ ਬਰਸਾਤ ਨਾਲ ਬੁਰੇ ਹਾਲਾਤ ਹੋ ਗਏ ਨੇ, ਠੀਕ ਹੈ, ਬਹੁਤ ਮਾੜਾ ਹੋ ਜਾਂਦਾ ਬਰਸਾਤ 'ਚ, ਪਸ਼ੂਆਂ ਡੰਗਰਾਂ ਦਾ ਬਹੁਤ ਬੁਰਾ ਹਾਲ ਹੈ, ਠੀਕ ਹੈ ਜੀ। ਹੁਣ ਫੌਜੀ ਪੱਠੇ ਦੇ ਆ ਕੁਤਰਨ, ਫੌਜੀ ਨੂੰ ਸਵੇਰੇ ਪਈਆਂ ਗਾਲਾਂ, ਥੋੜਾ ਕੰਮ ਉਲਟ ਪੁਲਟ ਕਰ ਦਿੰਦਾ ਕਈ ਵਾਰੀ ਇਹ। ਤੇ ਬਾਕੀ ਚਿੱਕੜ ਬਹੁਤ ਬੁਰਾ ਹਾਲ ਆ, ਪਾਣੀ ਪਾਣੀ ਹੋਇਆ ਪਿਆ ਬਰਸਾਤ ਨਾਲ, ਠੀਕ ਹੈ। ਜਿੰਨੇ ਕੁ ਵੱਢੇ ਜਾਂਦੇ ਪਾਣੀ ਪੱਠਿਆਂ, ਪਾਣੀ ਖੜਾ ਪੱਠਿਆਂ 'ਚ, ਤੇ ਜਿੰਨੇ ਕੁ ਵੱਢੇ ਜਾਂਦੇ ਓਨੇ ਕੁ ਲੈ ਆਈਦੇ ਨੇ। ਤੇ ਇੱਧਰ ਵੀ ਹੋ ਗਈ ਸਫਾਈ ਪਸ਼ੂਆਂ ਡੰਗਰਾਂ ਦੀ, ਬੂ ਸਫਾਈ ਕਰੀ ਜਾਂਦੇ ਇੱਧਰ, ਠੀਕ ਹੈ। ਤੇ ਪੱਠੇ ਕਰੀ ਸਵੇਰੇ ਮਾੜੇ ਮੋਟੇ ਪਾਤੇ ਹੈਗੇ ਪਏ ਸੀ, ਤੇ ਹੁਣ ਕੁਤਰ ਕੇ ਤਾਜ਼ੇ ਪਾਣੀ ਪਾਵਾਂਗੇ ਮੱਝ, ਠੀਕ ਹੈ ਜੀ। ਬਰਸਾਤ 'ਚ ਸਭ ਤੋਂ ਔਖਾ ਕੰਮ ਹੀ ਹੈ ਪਸ਼ੂਆਂ ਡੰਗਰਾਂ ਦਾ, ਠੀਕ ਹੈ। ਹੁਣ ਆਹ ਪੱਠੇ ਕੁਤਰੇ ਇੱਕ ਵਾਰੀ ਪਾਵਾਂਗੇ ਪਸ਼ੂਆਂ ਡੰਗਰਾਂ ਨੂੰ, ਇੱਕ ਵਾਰੀ ਸਵੇਰੇ ਪਾਏ ਸੀ, ਥੋੜੇ ਮੋਟੇ ਪਏ ਸੀ। ਤੇ ਇੱਧਰ ਘਰ ਦੇ ਲੱਗੇ ਸਫਾਈ ਕਰਨ, ਠੀਕ ਹੈ। ਤੇ ਹੁਣ ਇੱਧਰ ਆਪਣੇ ਕੱਟੀਆਂ ਦਾ ਕੀ ਹਾਲ ਹੈ, ਤੁਹਾਨੂੰ ਇੱਧਰ ਆਪਣੀਆਂ ਵੱਛੀਆਂ ਕੱਟੀਆਂ ਦਿਖਾਉਂਦੇ ਹਾਂ, ਕੀ ਹਾਲਾਤ ਹੋ ਗਏ ਉਹਨਾਂ ਦੇ। ਆ ਲਓ, ਆ ਵੱਛੀ ਸੀ ਆਪਣੀ ਕਰਮਾਂ ਵਾਲੀ, ਇਹਦਾ ਚਿੱਕੜ ਹੀ ਚਿੱਕੜ ਕਰੀ ਖੜੀ ਹੈ, ਠੀਕ ਹੈ। ਕੱਲ ਪਾਣੀ ਕੱਢਿਆ ਸੀ ਪਰ ਉਹ ਚਿੱਕੜ ਜਿਹਾ ਤਾਂ ਬਣ ਹੀ ਜਾਣਾ ਸੀ। ਚਿੱਟੀ ਸੀ ਵੱਛੀ ਆਪਣੀ ਆਂਡੇ ਵਰਗੀ ਤੇ ਕਲਰ ਹੀ ਚੇਂਜ ਹੋ ਗਿਆ। ਇੱਕ ਉਹ ਕਰਮ ਵਾਲੀਆਂ ਬੈਠੀਆਂ ਦੋ ਤੇ ਦੋ, ਠੀਕ ਹੈ। ਬਰਸਾਤ 'ਚ ਨਾ ਤੇ ਗਾਵਾਂ ਬਾਹਰ ਕੱਢਣ ਜੋਗੇ, ਕਿਉਂਕਿ ਅੰਦਰ ਚੱਲ ਪੱਕੀ ਜਗ੍ਹਾ ਹੈਗੀ, ਆਪਾਂ ਅੰਦਰ ਰੱਖੀ ਰੱਖੀ ਦੀਆਂ, ਫਿਰ ਆ ਇੱਥੇ ਖੁੱਲੀਆਂ ਛੱਡੀਆਂ, ਚਾਰਾ ਸੁੱਕਾ ਥਾਂ ਹੈਗਾ, ਇੱਥੇ ਬਹਿ ਜਾਂਦੀਆਂ ਨੇ। ਤੇ ਖੁਰਲੀ ਪਲਟਾਤੀ ਇਹਨਾਂ ਨੇ ਅੱਜ, ਹੁਣ ਪੱਠੇ ਪਾਉਂਦੇ ਫਿਰ ਕੁਤਰ ਕੇ, ਸਵੇਰੇ ਪਾਇਆ ਸੀ ਇਹਨਾਂ ਨੂੰ ਦਾਣਾ ਦੂਣਾ, ਪਰ ਇਹਨਾਂ ਨੇ ਪਲਟਾਤੀ ਖੁਰਲੀ, ਮੱਛਰੀਆਂ ਸਵੇਰੇ ਬਰਸਾਤ 'ਚ, ਤੇ ਇਹਨਾਂ ਨੇ ਪਲਟਾਤੀ ਸੁਬਹ। ਇੱਧਰ ਬਣ ਗਏ ਛੱਪੜ ਪਲਾਟਾਂ ਦੇ। ਸਭ ਤੋਂ ਔਖਾ ਕੰਮ ਹੈ ਬਰਸਾਤ 'ਚ ਪਸ਼ੂਆਂ ਦਾ, ਠੀਕ ਹੈ, ਸਾਰਿਆਂ ਨਾਲੋਂ ਔਖਾ ਕੰਮ ਹੈ ਦੋਸਤੋ। ਕਹਿ ਦਿੰਦੇ ਨੇ ਪਸ਼ੂਆਂ ਦਾ ਦੁੱਧ, ਠੀਕ ਹੈ, ਮਹਿੰਗਾ, ਇਹ ਤਾਂ ਸੌਖਾ ਹੀ ਕੰਮ, ਸੌਖਾ ਨਹੀਂ ਗਾ ਦੋਸਤੋ, ਸਭ ਨੂੰ ਔਖਾ ਕੰਮ ਹੈ। ਗਰਮੀ ਗਰਮੀ 'ਚ ਵੀ ਬੰਦਾ ਕੰਮ ਕਰ ਲੈਂਦਾ, ਸਰਦੀ 'ਚ ਵੀ ਕਰ ਲੈਂਦਾ, ਸਭ ਤੋਂ ਔਖਾ ਕੰਮ ਲੱਗਦਾ ਬਰਸਾਤ। ਸਮਝੋ ਜੇ ਬਰਸਾਤ ਪੈ ਗਈ, ਜਿਨ੍ਹਾਂ ਨੇ ਪਸ਼ੂ ਰੱਖੇ ਪਿੰਡਾਂ 'ਚ, ਜਿੱਦਾਂ ਕੱਚਾ ਥਾਂ ਵਾ ਜਿੱਥੇ, ਉੱਥੇ ਤਾਂ ਬਾਹਲਾ ਬੁਰਾ ਹਾਲ ਹੋ ਜਾਂਦਾ। ਇੰਨਾ ਬੁਰਾ ਹਾਲ ਹੁੰਦਾ ਵੀ ਮੰਨ ਲਓ ਵੀ ਪਜਾਮਾ ਵੀ ਲਾਹੁਣਾ ਪੈਂਦਾ ਸਿਰਫ ਕੱਛੇ 'ਚ, ਤੇ ਉਧਰ ਟੀ-ਸ਼ਰਟ ਵੀ ਲਾਹੁਣੀ ਪੈਂਦੀ, ਸਿਰਫ ਕੱਛੇ 'ਚ ਕੰਮ ਕਰਨਾ ਪੈਂਦਾ, ਲਿਬੜ ਇੰਨਾ ਪੈਂਦਾ, ਚੱਪਲਾਂ ਲੱਥ ਜਾਂਦੀਆਂ ਨੰਗੇ ਪੈਰੀਂ, ਠੀਕ ਹੈ, ਪੱਠੇ ਪਾਉਣੇ ਪੈਂਦੇ, ਕਰਨਾ ਪੈਂਦਾ। ਤੇ ਚਲੋ।
ਕਰਮ ਹੈ ਆਪਣਾ ਕਰਨਾ ਹੈ ਤਾਂ ਠੀਕ ਹੈ ਜੀ, ਤੇ ਕਰੀ ਜਾਂਦੇ ਆ। ਤੇ ਬਸ ਆ ਜਿੰਨਾ ਤੱਕ ਬਰਸਾਤ ਹੁੰਦੀ ਓਨਾ ਚੱਕਰ ਹੀ ਔਖਾ, ਕਿਉਂਕਿ ਦੋਸਤੋ ਚਲੋ ਆਪਣੇ ਤੇ ਫੇਰ ਵੀ ਕਹਿ ਦਈਏ ਜੇ ਆਪਾਂ ਆਪਣੇ ਪਸ਼ੂਆਂ ਦਾ ਸਾਂਭੀ ਜਾਂਦੇ ਪਾਣੀ ਤੇ ਦੋਸਤੋ ਕੋਈ ਗੱਲ ਨਹੀਂ, ਦੋ ਚਾਰ ਦਿਨ ਔਖੇ ਸੌਖੇ ਟੱਪ ਜਾਂਦੇ ਆ ਬਰਸਾਤ ਦਾ ਪਾਣੀ ਨਾਲ, ਠੀਕ ਹੈ। ਪਰ ਔਖਾ ਤੇ ਉੱਥੇ ਹੋ ਜਾਂਦਾ ਨਾ ਜਿੱਥੇ ਹੜ੍ਹ ਆਉਂਦੇ ਨੇ, ਪਾਣੀ ਆ ਜਾਂਦਾ ਤੇ ਉੱਥੇ ਬਹੁਤ ਔਖਾ ਹੋ ਜਾਂਦਾ ਪਰਿਵਾਰ ਨਾਲ, ਪਰਿਵਾਰਾਂ ਨੂੰ ਆਪਣਾ ਆਪ, ਆਪਣਾ ਘਰ, ਆਪਣੇ ਪਸ਼ੂਆਂ ਦਾ ਮਾਲ, ਪਸ਼ੂਆਂ ਦਾ, ਉਹਨਾਂ ਦੇ ਪੱਠੇ, ਉਹਨਾਂ ਦੀ ਤੂੜੀ, ਠੀਕ ਹੈ, ਬਹੁਤ ਕੁਛ ਝੱਲਣਾ ਪੈਂਦਾ। ਫਸਲਾਂ ਖਰਾਬ ਹੋ ਜਾਂਦੀਆਂ, ਠੀਕ ਹੈ, ਫਸਲਾਂ ਬਰਬਾਦ ਹੋ ਜਾਂਦੀਆਂ, ਉੱਥੇ ਬਹੁਤ ਕੁਛ ਝੱਲਣਾ ਪੈਂਦਾ। ਪਰਮਾਤਮਾ ਸੁੱਖ ਰੱਖੇ ਸਭ ਦੀ, ਸਭ ਪਰਿਵਾਰਾਂ ਤੇ ਚੜ੍ਹਦੀ ਕਲਾ ਰੱਖੇ ਤੇ ਇਹੋ ਜਿਹੀ ਮੁਸੀਬਤ ਤੋਂ ਕਿਤੇ ਨਾ ਨਿਕਲਣ ਦਾ ਬਲ ਬਖਸ਼ੇ। ਹਾਂਜੀ ਦੋਸਤੋ, ਆਹ ਨਾ ਇੱਕ ਆਪਣੇ ਕੋਲ ਵੱਛੀ ਆ ਸਾਹੀਵਾਲ, ਠੀਕ ਆ, ਇਹ ਆਪਣੇ ਘਰ ਦੀ ਵੱਛੀ ਆ। ਤੇ ਇਹ ਨਾ ਮੰਨ ਕੇ ਚਲੋ ਪਹਿਲਾਂ ਤਾਂ ਇਹ ਵਿਚਾਰੀ ਨੂੰ ਹੋ ਗਿਆ ਕਿ ਪੰਜ ਮਹੀਨੇ ਦੀ ਗੱਭਣ ਆ ਤੇ ਦੁੱਧ ਉਤਰ ਗਿਆ। ਚਲੋ ਕਈ ਵਾਰ ਕਹਿੰਦੇ ਆ ਵੀ ਉਹ ਹਾਰਮੋਨ ਚੇਂਜ ਹੋ ਜਾਂਦੇ ਆ। ਤੇ ਪਰਸੋਂ ਨਾ ਇਹਨੂੰ ਕਿਤੇ ਝਟਕਾ ਲੱਗ ਗਿਆ, ਜਾਂ ਤੇ ਪਰਲੀ ਗਾਂ ਨੂੰ ਮਾਰਿਆ ਕਿਤੇ, ਉਹ ਤਿਲਕ ਗਈ। ਤਿਲਕ ਤਿਲਕਣ ਤੋਂ ਬਾਅਦ ਨਾ ਕਿਤੇ ਇੱਥੇ ਫਰ ਤੇ ਕਿਤੇ ਲੱਗਾ ਨਾ ਝਟਕਾ ਤੇ ਵਿਚਾਰੀ ਕੋਲੋਂ ਉੱਠਿਆ ਬੈਠਿਆ ਨਾ ਜਾਵੇ, ਲੱਤ ਨਾ ਲਾਵੇ। ਸਾਨੂੰ ਤੇ ਹੋ ਗਈ ਟੈਨਸ਼ਨ। ਟੈਨਸ਼ਨ ਕੀ ਹੋ ਗਈ, ਤੁਸੀਂ ਮੰਨੋ ਨੀ ਦੋਸਤੋ, ਕੱਲ੍ਹ ਸੁਬਹ ਮੈਨੂੰ ਰੋਟੀ ਨਹੀਂ ਚੰਗੀ ਲੱਗੀ। ਮੇਰਾ ਮੰਨ ਲਾ ਵੀ ਕਹਿੰਦੇ ਹੁੰਦੇ ਨਾ ਵੀ ਇੱਕ ਘਰ ਦਾ ਇੱਕ ਜੀ ਹੁੰਦਾ ਜਿਹੜਾ ਆਪਾਂ ਘਰੇ ਪਾਲਦੇ ਆ, ਠੀਕ ਆ, ਜਿਵੇਂ ਆਪਾਂ ਆਪਣੇ ਬੱਚੇ ਪਾਲਦੇ ਆ ਉਦਾਂ ਹੀ ਇਹ ਪਾਲਣੀਆਂ ਪੈਂਦੀਆਂ। ਹੁਣ ਇਹਨੂੰ ਲਗਭਗ ਸਾਨੂੰ ਢਾਈ ਸਾਲ ਹੋ ਗਏ ਸਾਂਭਦੇ ਨੂੰ, ਢਾਈ ਸਾਲ ਦੇ ਲੋ ਇੱਕ ਇੱਕ ਦਿਨ ਕਿੱਦਾਂ ਇਹਨੂੰ ਪਾਲਿਆ ਸੀ। ਤੇ ਮਤਲਬ ਵੀ ਸਾਨੂੰ ਸਾਰੇ ਪਰਿਵਾਰ ਨੂੰ ਮੰਨ ਲਾ ਵੀ ਬੜਾ ਹੋਇਆ ਵੀ ਢਾਈ ਸਾਲ ਮਿਹਨਤ ਕੀਤੀ ਵੀ ਵੱਛੀ ਖਰਾਬ ਹੋ ਗਈ, ਸਾਡੀ ਵਹਿੜ ਖਰਾਬ ਹੋ ਗਈ, ਉਧਰੋਂ ਉਧਰੋਂ ਗੱਭਣ ਆ। ਸਾਨੂੰ ਤਾਂ ਉਹ ਟੈਨਸ਼ਨ ਹੋਈ ਵੀ ਜਿਹੜਾ ਦੁੱਧ ਲਈ ਫਿਰਦਾ ਸੀ ਤਾਂ ਉਹ ਟਰਾਈ ਕਰਦੇ ਫਿਰਦੇ ਹੋਰ ਹੀ ਪੰਗਾ ਹੋ ਗਿਆ ਕੱਲ੍ਹ ਇੱਕ ਪਰਸੋਂ। ਚਲੋ ਪਰਮਾਤਮਾ ਨੇ, ਪਰ ਸਾਨੂੰ ਮਤਲਬ ਵੀ ਕਹਿੰਦੇ ਹੁੰਦੇ ਨਾ ਵੀ ਇੱਕ ਆਸ ਬੜੀ ਹੁੰਦੀ, ਜਿੱਥੇ ਆਪਾਂ ਜਿਹੜੇ ਗੁਰੂਆਂ ਨੂੰ ਮੰਨੀਏ, ਜਿਹੜੇ ਗੁਰੂ ਘਰ ਜਾਈਏ, ਉੱਥੇ ਇੱਕ ਕਹਿੰਦੇ ਹੁੰਦੇ ਆਸ ਰੱਖਣੀ ਚਾਹੀਦੀ ਹੈ, ਇੱਕ ਉਹਦੇ ਤੇ ਯਕੀਨ ਰੱਖਣਾ ਚਾਹੀਦਾ। ਪਰ ਮੈਨੂੰ ਐ ਸੀ, ਮੈਂ ਕਿਹਾ ਇਹ ਬਾਬਾ ਗੁਰੂ ਸਾਡੇ ਨਾਲ ਮੰਨ ਲਾ ਵੀ ਨਹੀਂ ਕਰਦਾ ਇੱਦਾਂ, ਵੀ ਸਾਡਾ ਪਰਮਾਤਮਾ ਰੱਬ ਇੱਦਾਂ ਨਹੀਂ ਕਰਦਾ ਵੀ ਸਾਡੀ ਮਿਹਨਤ ਐਵੇਂ ਖਰਾਬ ਨਹੀਂ ਜਾਣੀ ਜਾਂਦੀ। ਪਰ ਉਹ ਅਸੀਂ ਅਰਦਾਸ ਕੀਤੀ ਬਾਬੇ ਅਗਾੜੀ, ਬਾਬਾ ਇਹਨੂੰ ਜਿਵੇਂ ਮਰਜ਼ੀ ਕਰੋ, ਠੀਕ ਕਰੋ, ਸੈੱਟ ਕਰੋ, ਜਿਵੇਂ ਵੀ ਹੁੰਦਾ ਬੰਦੇ ਦੇ ਮਨ 'ਚ। ਪਰ ਸ਼ੁਕਰ ਹੈ ਕੱਲ੍ਹ ਤਾਂ ਸਾਡੀ ਵਹਿੜੀ ਸੈੱਟ ਹੋ ਗਈ ਆ। ਤੇ ਮੈਂ ਨਾ ਕਿਤੇ ਗੱਲ 'ਚ ਕਹਿਣਾ ਚਾਹੁੰਦਾ ਵੀ ਸਾਨੂੰ ਮੰਨ ਕੇ ਚੱਲ ਘਰ ਦਾ ਪਾਲੀ ਹੋਈ ਵੱਛੀ ਦਾ ਇੰਨਾ ਅਫਸੋਸ ਹੋਇਆ ਵੀ ਸਾਡੇ ਕੋਲ ਵੀਡੀਓ ਤੇ ਛੱਡ, ਵੀਡੀਓ ਤੇ ਕੀ ਬਣਾਉਣੀ, ਅਸੀਂ ਕੱਲ੍ਹ ਨਹੀਂ ਵੀਡੀਓ ਕੁਛ ਨਹੀਂ ਕੀਤਾ ਸੀ। ਮੰਨ ਲਾ ਵੀ ਉੱਦਾਂ ਤਾਂ ਚੱਲ ਆਪਾਂ ਮਾੜਾ ਮੋਟਾ ਕਈ ਵਾਰੀ ਵਲੌਗ ਪਾ, ਬੱਚਿਆਂ ਦੀ ਵੀਡੀਓ ਪਾ ਦਿੰਦੇ ਖੇਡਣ ਖੁੱਡਣ ਦੀ, ਪਰ ਸਾਨੂੰ ਕੱਲ੍ਹ ਨਾ ਤੇ ਕਿਹੜੀਆਂ ਵੀਡੀਓ ਪਾਈਆਂ ਸੀ, ਕਿਹੜੇ ਕੈਮਰੇ ਤੇ, ਸਾਨੂੰ ਤੇ ਘਰੇ ਮੰਨ ਲਾ ਵੀ ਰੋਟੀ ਵੀ ਚਲੋ ਖਾਧੀ, ਐ ਤੇ ਹੁੰਦਾ ਵੀ ਰੋਟੀ ਬੰਦਾ ਛੱਡਦਾ ਤਾਂ ਨਹੀਂਗਾ, ਪਰ ਉਹ ਚੀਜ਼ ਹੁੰਦਾ ਨਾ ਕਿ ਖੁਸ਼ੀ ਨਾਲ ਰੋਟੀ ਖਾਣੀ ਇੱਕ ਪਰਿਵਾਰ 'ਚ ਖਾਸ ਕਰ, ਉਹ ਸਾਨੂੰ ਬੜਾ ਕੱਲ੍ਹ ਹੋਇਆ।
ਤੇ ਮੈਂ ਤੇ ਉਹ ਧੰਨ ਨੇ ਜਿਹੜੇ ਪਰਿਵਾਰ, ਜਿਹੜੇ ਉਹ ਧੰਨ ਨੇ ਜਿਹੜੇ ਲੋਕ ਜਿਹੜੇ ਲੋਕ ਜਿਨ੍ਹਾਂ ਦੇ ਪਰਿਵਾਰ ਐਮਰਜੈਂਸੀ 'ਚ ਪਏ ਨੇ ਤੇ ਬੈੱਡਾਂ ਤੇ ਪਏ ਆ, ਬੋਤਲਾਂ ਲੱਗੀਆਂ ਤੇ ਕੈਮਰੇ ਚੱਕੇ ਤੇ ਉਹਨਾਂ ਦੀ ਵੀਡੀਓ ਬਣਾ ਰਹੇ ਆ। ਇਹ ਜਿਹੇ ਮਹਾਂਪੁਰਸ਼ ਆ ਵੀ ਠੀਕ ਹੈ ਨਾ, ਪਰਿਵਾਰ ਭਾਵੇਂ ਆਪਣਾ ਹੋਵੇ, ਭਾਵੇਂ ਆਪਣਾ ਨਾਲ ਕੋਈ ਰਿਸ਼ਤੇਦਾਰ ਹੋਵੇ, ਜੇ ਕਿਤੇ ਮੰਨ ਲਾ ਵੀ ਕਿਤੇ ਵੀ ਹੋ ਜਾਂਦਾ, ਮੰਨ ਕੇ ਚੱਲ ਕਈ ਵਾਰੀ ਬਿਮਾਰ ਹੋ ਜਾਏ ਬੰਦਾ, ਵੈਸੇ ਦਿੱਕਤ ਆ ਜੇ ਤੇ ਉੱਥੇ ਬੰਦਾ ਕਈ ਵਾਰੀ ਪਤਾ ਲੈਣ ਜਾਂਦਾ ਤੇ ਬੰਦੇ ਨੂੰ ਬੜਾ ਅਫਸੋਸ ਹੁੰਦਾ, ਯਾਰ ਨਹੀਂ ਮਾੜਾ ਆਇਆ, ਠੀਕ ਹੈ। ਪਰ ਯਾਰ ਕਈ ਲੋਕ ਤਾਂ ਅੱਜ ਵੇਖੀਦੇ ਨੇ ਵੀਡੀਓ ਚੱਕਿਆ, ਘਰ ਦੀ ਬਿਮਾਰ ਆ ਜਾਂ ਭਰਾ ਦਾ ਬੱਚਾ ਬਿਮਾਰ ਆ ਜਾਂ ਕੋਈ ਰਿਸ਼ਤੇਦਾਰ ਬਿਮਾਰ ਆ ਤੇ ਉਹਨੂੰ ਉਹਦੀ ਵੀਡੀਓ ਬਣਾ ਰਹੇ ਆ। ਤੇ ਸਾਨੂੰ ਤੇ ਲਾ ਲਓ ਵੀ ਸਾਨੂੰ ਤਾਂ ਵੱਛੀ ਦਾ ਹੀ ਨਾ ਅਫਸੋਸ ਹੋਇਆ ਵੀ ਸਾਨੂੰ ਤਾਂ ਅਫਸੋਸ ਹੋਇਆ ਵੀ ਇੱਕ ਤਾਂ ਸਾਡਾ ਘਰ ਦਾ ਜੀ ਹੈ, ਦੂਸਰਾ ਇੱਕ ਢਾਈ ਸਾਲ ਹੋ ਗਏ ਸਾਨੂੰ ਮਿਹਨਤ ਕਰਦੇ ਨੂੰ ਵੀ ਪ੍ਰਮਾਤਮਾ ਵੀ ਇਹ ਕੀ ਕੀਤਾ ਵੀ ਸਾਡੀ ਤਾਂ ਮਿਹਨਤ ਹੀ ਸਾਰੀ ਖਰਾਬ। ਇੱਕ ਇੱਕ ਦਿਨ ਪਸ਼ੂ ਦੋਸਤੋ ਬੜਾ ਔਖਾ ਸਾਂਭਣਾ ਵੀ ਇੱਕ ਇੱਕ ਦੋ ਮਰਨਾ ਪੈਂਦਾ ਨਾਲ ਪਸ਼ੂਆਂ ਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਫੇਰ ਜਾ ਕੇ ਇੱਕ ਪਸ਼ੂ ਤਿਆਰ ਹੁੰਦਾ, ਉਹ ਵੀ ਇਹੋ ਜਿਹੇ ਹੀਰੇ ਆ, ਠੀਕ ਹੈ ਨਾ। ਬਹੁਤ ਕਰਮ ਵਾਲੀ ਵੱਛੀ ਹੈ ਵਿਚਾਰੀ। ਇੱਕ ਸਾਡੀ ਵੱਛੀ ਉਹ ਸਾਡੇ ਕੋਲ ਪਰਲੇ ਬੰਨੇ, ਦੋ ਤਿੰਨ ਬੱਚੇ ਸਾਡੇ ਕੋਲ ਉੱਧਰ ਆ, ਯਾਰ ਆਪਾਂ ਦੇ ਦਿੱਤੀਆਂ ਇੱਕ, ਚਲੋ ਉਹ ਛੋ ਗਾਵਾਂ ਦੇ ਪਿੱਛੇ। ਪਰ ਇਹਨਾਂ ਨੂੰ ਲੋਕ ਅੱਜ ਬੜਾ ਮੰਗਦੇ ਵੀ ਅੱਜ ਵੀ ਸਾਨੂੰ ਕੋਈ ਗਾਵਾਂ ਲੈਣ ਆਉਂਦੇ ਨਾ ਤੇ ਭੱਜ ਕੇ ਪਹਿਲਾਂ ਇਹਨਾਂ ਨੂੰ ਪੈਂਦੇ ਵੀ ਸਾਨੂੰ ਦੇ ਦਿਓ। ਅਸੀਂ ਫਿਰ ਉਹਨਾਂ ਨੂੰ ਕਹੀਦਾ ਵੀ ਸਾਰਾ ਕੁਝ ਵੇਚ ਦਾਂਗੇ ਅਸੀਂ, ਪਰ ਆਹ ਅਸੀਂ ਆਹ ਹੀਰੇ ਨਹੀਂ ਵੇਚਦੇ, ਅਸੀਂ ਬੜੀਆਂ ਪਿਆਰ ਨਾਲ ਸਾਂਭੀਆਂ, ਠੀਕ ਹੈ। ਤੇ ਲਓ ਆਹ ਵੱਛੀ ਆ ਸਾਡੀ, ਠੀਕ ਹੈ, ਕੋਈ ਬੱਚਾ ਨਹੀਂ, ਕੋਈ ਕੋਈ ਸੂਈ ਨਹੀਂ, ਮੰਨ ਲਾ ਵੀ ਕਿਵੇਂ ਲਾ ਲਓ, ਤੇ ਕੋਈ ਇਹਨੂੰ ਰੱਸੀ ਨਹੀਂ ਪਾਉਂਦੇ। ਤੇ ਆਹ ਥਣ ਦੇਖ ਲਓ, ਠੀਕ ਹੈ ਨਾ, ਇਦਾਂ ਹੀ ਚੋ ਲਓ ਭਾਵੇਂ ਨਾ। ਕਹਿੰਦੇ ਸਾਹੀਵਾਲ ਆਹ ਕਰਦੀ ਹੈ, ਸਾਹੀਵਾਲ ਉਹ ਕਰਦੀ ਹੈ, ਸਾਹੀਵਾਲ ਹੈ ਜੀ, ਜਿਵੇਂ ਮਰਜ਼ੀ ਹੱਥ ਲਾ ਲੈ, ਪਿੱਛੋਂ ਲਾਈ ਜਾ ਭਾਵੇਂ ਨਾ ਵਿਚਾਰੀ ਨੂੰ। ਇਹ ਜਿਹੇ ਜਾਨਵਰ ਕਿੱਥੋਂ ਦੁੱਖ ਲੱਗਦਾ ਨਾ ਇਸ ਚੀਜ਼ ਦਾ। ਤੇ ਚਲੋ ਜੀ, ਆਹੀ ਸੀ ਆਪਣੀ ਵੀਡੀਓ। ਤੇ ਕਿਉਂਕਿ ਆਪਾਂ ਨੂੰ ਵੀ ਦੋਸਤੋ ਮੇਰਾ ਇੱਕ ਇਹ ਵੀ ਚੀਜ਼ ਹੈਗੀ ਆ, ਮੈਨੂੰ ਜ਼ਿਆਦਾ ਸ਼ੌਂਕ ਹੈਗਾ ਘਰ ਦੇ ਬੱਚੇ ਪਾਲ ਕੇ, ਮੈਨੂੰ ਮੁੱਲ ਦੇ ਪਸ਼ੂ ਲੈ ਕੇ ਨਹੀਂ ਸ਼ੌਂਕ ਹੈਗਾ ਨਾ ਵੀ ਮੁੱਲ ਦਾ ਪਸ਼ੂ ਲਓ, ਉਹਨੂੰ ਪਹਿਲਾਂ ਲਿਆਓ, ਉਹ ਆਣ ਕੇ ਪਹਿਲਾਂ ਤਾਂ ਤੰਗ ਕਰਦਾ, ਤੰਗ ਐ ਕਰਦਾ ਉਹ ਜਦੋਂ ਜੇ ਤਾਂ ਸੂਇਆ ਲੈ ਲਿਆ ਤਾਂ ਵੀ ਤੰਗ ਕਰੂ, ਜੇ ਸੂਇਆ ਸੂਣ ਵਾਲਾ ਲੈ ਲਿਆ ਤਾਂ ਤੰਗ ਕਰੂਗਾ, ਠੀਕ ਹੈ। ਕਿਉਂਕਿ ਹਰ ਇੱਕ ਫਾਰਮ ਤੇ ਹਰ ਇੱਕ ਘਰ 'ਚ ਅਲੱਗ-ਅਲੱਗ ਰੱਖ ਰਖਾਅ ਹੁੰਦਾ ਵੀ ਕਿੱਦਾਂ ਕੋਈ ਕਿੱਦਾਂ ਰੱਖਦਾ। ਜਦੋਂ ਨਵੀਂ ਜਗ੍ਹਾ ਤੇ ਜਾਂਦਾ ਉੱਥੇ ਪਤਾ ਨਹੀਂ ਸਟ੍ਰੈਸ ਲੈ ਲੈਂਦਾ, ਸਟ੍ਰੈਸ ਲੈ ਲੈਂਦਾ ਜਾਨਵਰ, ਤੇ ਉੱਥੇ ਦਿੱਕਤ ਪਰੇਸ਼ਾਨੀ ਫਿਰ ਹੁੰਦੀ ਆ, ਫਿਰ ਉਹ ਬੜਾ ਤੰਗ ਕਰਦਾ। ਜਿਹੜੇ ਹੁਣ ਘਰ ਦੇ ਪਸ਼ੂ ਬੱਚੇ ਪਾਲੇ ਹੁਣ ਆਹ ਬੱਚੇ ਆਪਣੇ ਘਰ ਦੇ ਆ, ਇਹਨਾਂ ਨੂੰ ਆਪਾਂ ਸੁੱਕਾ ਗਿੱਲਾ ਜੋ ਜਿੱਦਾਂ ਦਾ ਪਾਇਆ ਪਰ ਇਹਨਾਂ ਨੇ ਖਾ ਲੈਣਾ, ਠੀਕ ਹੈ, ਇਹਨਾਂ ਨੇ ਉੱਦਾਂ ਹੀ ਰਹਿ ਲੈਣਾ ਆਪਣਾ। ਹੁਣ ਕੋਈ ਪੱਖਾ ਨਹੀਂ ਲੱਗਾ ਆਪਣੇ ਫਾਰਮ ਤੇ, ਕੋਈ ਪੱਖਾ ਦਿਖਾ ਦਿਓ, ਨਹੀਂ ਲੱਗਾ। ਸਾਰੀ ਗਰਮੀਆਂ ਬਗੈਰ ਪੱਖੇ ਤੋਂ ਟਪਾਈਆਂ, ਸ਼ੈੱਡ ਵੀ ਨਾਲੇ ਕੋਈ ਉੱਚਾ ਨਹੀਂਗਾ, ਠੀਕ ਆ। ਹਾਂ ਜ਼ਰੂਰ ਫੁਹਾਰੇ ਜ਼ਰੂਰ ਲੱਗੇ ਤੇ ਉਹ ਦੋ ਦੋ ਘੰਟੇ ਤਿੰਨ ਘੰਟੇ ਉਹ ਵੀ ਜਦੋਂ ਜ਼ਿਆਦਾ ਗਰਮੀ ਪੈਂਦੀ ਚਲਾਉਂਦੇ ਰਹੇ ਤੇ ਜਾਨਵਰ ਮੇਰੇ ਇਦਾਂ ਹੀ ਰਹਿੰਦੇ ਰਹੇ ਨੇ, ਠੀਕ ਹੈ। ਜੇ ਇਹਨਾਂ ਨੂੰ ਪੱਖੇ ਤੇ ਫੁਹਾਰੇ ਚਲਾਈ ਰੱਖਦਾ ਤੇ ਸ਼ਾਇਦ ਡਾਕਟਰ ਵੀ ਮੇਰੇ ਘਰੇ ਰਹਿੰਦਾ। ਇੱਕ ਵਾਰ ਵੀ ਮੇਰੇ ਡਾਕਟਰ ਨੇ ਸਿਰਫ ਕੱਲ੍ਹ ਆਇਆ, ਉਹ ਵੀ ਆ ਗਾਂ ਕਰਕੇ ਆਇਆ, ਵੱਛੀ ਕਰਕੇ ਸਾਨੂੰ ਦਿਖਾਉਣਾ ਪਿਆ। ਤੇ ਚਲੋ ਇਹ ਗੱਲਾਂ ਸੀ ਆਪਣੀਆਂ।
ਘਰ ਦੇ ਬੱਚੇ ਪਾਲੋ, ਵਧੀਆ ਜਾਨਵਰ ਲਓ, ਠੀਕ ਹੈ, ਬੱਚਿਆਂ ਵਾਂਗੂ ਰੱਖਿਆ ਕਰੋ। ਤੇ ਇਹ ਵੀ ਇੱਕ ਆਪਣੇ ਪਰਿਵਾਰ ਦੇ ਮੈਂਬਰ ਹੁੰਦੇ, ਜਦੋਂ ਆਪਾਂ ਇੱਕ ਇੱਕ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੂੰ ਪਾਲਦੇ ਆ ਨਾ, ਤੇ ਜਦੋਂ ਫਿਰ ਜਵਾਨ ਹੁੰਦਾ, ਸੂੰਦਾ, ਦੁੱਧ ਦਿੰਦਾ, ਬੜੀ ਖੁਸ਼ੀ ਹੁੰਦੀ ਦੋਸਤੋ। ਉਹ ਉਹ ਜਿਹੜੀ ਖੁਸ਼ੀ ਹੁੰਦੀ ਨਾ, ਹੁਣ ਜਦੋਂ ਆਪਣੇ ਬੱਚੇ ਵੱਛੀਆਂ ਸੂਣਗੀਆਂ, ਹੁਣ ਉਹ ਵੱਛੀ ਪਰਲੀ ਆਪਣੀ ਲਗਭਗ ਹੋ ਗਿਆ ਨੂੰ ਨੂਰ ਹੋ ਗਿਆ ਸੱਤ ਮਹੀਨੇ, ਸੱਤ ਮਹੀਨਿਆਂ ਦੀ ਹੋ ਗਈ ਹੈ ਜੀ ਉਹ, ਹੁਣ ਤੇ ਰਹਿ ਗਏ ਦੋ ਮਹੀਨੇ। ਤੇ ਕਿੱਡੀ ਖੁਸ਼ੀ ਹੋਊਗੀ ਵੀ ਸਾਡੀ ਮਿਹਨਤ ਕੀਤੀ ਰੰਗ ਲਾਏ ਲੈ ਆਈ। ਪਰਮਾਤਮਾ ਉਹ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਪਰਿਵਾਰ, ਸਭ ਦੇ ਬੱਚੇ, ਸਭ ਦੇ ਜਾਨਵਰਾਂ ਨੂੰ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਉਹ ਉਹ ਰੱਬ, ਉਹ ਪਰਮਾਤਮਾ।